ਦੰਗਾ ਟੁੱਟਮੇ ਵਾਲਾ ਆ ਜਾ ਦੰਗੇ ਦੇ ਉੱਪਰੋਂ ਪਾਣੀ ਆਂੜਿਆ ਤਾਰਿਆਂ ਤੁੰਗੀ ਕੰਡਿਆ ਓਏ ਹਾਂ ਉਹ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਰੱਬਾ ਮੇਰੇ ਆ ਹਾਲੇ ਬਲ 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 ਵਾਹਿਗੁਰੂ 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 ਉਹ ਬਾਬਾ ਖਵਾ ਜਾ ਵੀਰ ਪਾ ਭਲਾ ਕਰ ਹੁਣ ਥੋੜਾ ਜਿਹਾ 88 ਦਾ 1988 ਦਾ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਹੁਣ ਆਹ ਤੇ ਲੋਕਾਂ ਨੂੰ ਕੱਟ ਮੇਰੇ ਫੋਨ ਤੇ ਬੰਨ ਮੀ ਜੋ ਬਣਾ ਰਹੇ ਇੱਥੇ ਬਣਾਨੇ ਥੱਲੇ ਪਾਣੀ ਥੱਲੇ ਦੇਖ ਥੱਲੇ ਦਾ ਕੀ ਮੌਲ ਹੈ ਨਖੇ ਵਾਲੀ ਗੰਨ ਦੇ ਪਣੀ ਜੜ ਗਿਆ ਨਖੇ ਵਾਲੀ ਦੇ ਓ ਮੈਗਨ ਬਾਲ ਬਾਲੇ ਬਿੱਡੂ ਬਿੱਡੂ ਬੜਾ ਪਣੀ ਓਏ ਬਿੱਡੂ ਪਛਾਇਆ ਪੱਥਾ ਟੇਕ ਬਾਬੇ ਦੇ ਯਾ ਪ੍ਰਸ਼ਾਦ ਮਣੇ ਯਾ ਪ੍ਰਸ਼ਾਦ ਲਿਆ ਮੱਥਾ ਟੇਕੀਏ ਲਾ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਠੀਕ ਹੋ ਗਿਆ ਪੈਰ ਓ ਦੇ ਹੋਵੇ ਇਹ ਤਾਂ ਆਟ ਉੜ ਜਣੀ ਓਏ ਇਹ ਦੀਵਾਰ ਉੜ ਮਸਾਟੇ ਕੋ ਮਸਾਟੇ ਕੋ ਮਸਾਟੇ ਕੋ ਬਾਬੇ ਦੇ ਇਹ ਕਸਫੀ ਕਰਾਂ ਲੈ ਤੇ ਪਾਣੀ ਜਾਏਗਾ ਨਾ ਤੇ ਲਗਨ